ਜਦੋਂ ਅੱਗ ਬੁਝੀ ਤੇ ਖਾਕ ਦੇ ਵਿੱਚੋਂ ਆਵਾਜ਼ ਆਈ, ਮਾਂ। ਜਦੋਂ ਆਵਾਜ਼ ਆਈ, ਉਹ ਬੀਬੀ ਨੇ ਅੱਗੇ ਜਾ ਕੇ ਨਿੱਕਾ ਜਿਹਾ ਬੱਚਾ ਚੁੱਕਿਆ। ਉਹ ਇੱਕ ਰਾਜੇ ਦੇ ਮੂੰਹ ਤੇ ਚਪੇੜ ਸੀਗੀ, ਚਪੇੜ। ਉਹ ਬੀਬੀ ਨੇ ਆਖਿਆ, ਮੈਂ ਤੈਨੂੰ ਖੁਦਾ ਨਹੀਂ ਮੰਨਦੀ, ਖੁਦਾ ਉਹ ਜਿਹੜਾ ਮੱਚਦੀ ਅੱਗ ਵਿੱਚੋਂ ਜਿਹਨੇ ਮੇਰੇ ਦਿਲ ਦਾ ਟੁਕੜਾ ਬਚਾਇਆ, ਮੇਰੀਆਂ ਆਂਦਰਾਂ ਬਚਾਈਆਂ ਨੇ। ਇਸ ਕਰਕੇ ਅੱਜ ਵੀ ਕਿ ਖੁਦਾ ਬਣਦਾ। ਤੁਸੀਂ ਵੇਖੇ ਹੋਣੇ, ਚਿੱਟੇ ਰੰਗ ਦਾ ਚੋਲਾ ਪਾਇਆ, ਚਿੱਟੇ ਰੰਗ ਦਾ ਪਰਨਾ ਬੱਧਾ, ਲਾਗੇ ਕੇਲਿਆਂ ਦਾ ਢੇਰ ਆ, ਲਾਗੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ ਤੇ ਲਾਗੇ ਹੀ ਉਹ ਬਾਬਾ ਕੁਰਸੀ ਡਾਹ ਕੇ ਬੈਠਾ ਮਹਾਰਾਜ ਦੇ। ਅਸੀਂ ਇੱਕ ਗੁਰਬਚਨੇ ਨਰਕ ਧਾਰੀਏ ਦੀ 1978 ਚ ਗੱਲ ਕਰਨ ਡਏ ਹਾਂ, ਅੱਜ ਕਿਤੇ ਗੁਰਬਚਨੇ ਨਰਕ ਧਾਰੀਏ ਮਰ ਗਏ ਕੌਮ ਚੋਂ? ਅੱਜ ਵੀ ਵੜੇ ਆ ਭਾਈ। ਉਹ ਹੁਣ ਬਾਬਾ ਸਫਾਈਆਂ ਦਿੰਦਾ ਫਿਰਨ ਡਿਆ ਵੀ ਜੇ ਅਕਾਲ ਤਖਤ ਸਾਹਿਬ ਤੋਂ ਸਾਨੂੰ ਆਵਾਜ਼ ਆਊ ਤੇ ਸਾਡੇ ਚੰਗੇ ਭਾਗ। ਤੁਸੀਂ ਪੁੱਠੇ ਕੰਮ ਤਕੜੇ ਹੋ ਕੇ ਕਰੋ, ਅਕਾਲ ਤਖਤ ਸਾਹਿਬ ਤੁਹਾਨੂੰ ਮਾਫੀਆਂ ਦੇਣ ਨੂੰ ਹੀ ਬੈਠਾ ਕੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈੱਡ ਡਾਹ ਡਾਹ ਕੇ ਲੰਮੇ ਪਾਓ, ਕੁਰਸੀਆਂ ਡਾਹ ਡਾਹ ਕੇ ਪਾਓ, ਅਕਾਲ ਤਖਤ ਸਾਹਿਬ ਤੁਹਾਨੂੰ ਮਾਫ ਕਰਨ ਵਾਸਤੇ ਹੀ ਆ ਕੇ। ਇੱਕ ਮੈਂ ਬੇਨਤੀ ਕਰਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਮਾਫ ਕਰ ਦੇਵੇਗਾ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਦੇ ਮਾਫ ਨਹੀਂ ਕਰੇਗਾ। ਇਸ ਕਰਕੇ ਮੈਂ ਤੁਹਾਡੇ ਵੀ ਚਰਨਾਂ 'ਚ ਬੇਨਤੀ ਕਰਦਾ, ਭੈਣੋ, ਮੇਰੀਆਂ ਬਜ਼ੁਰਗ ਮਾਤਾਵਾਂ ਬੈਠੀਆਂ ਹੋਣਗੀਆਂ, ਗੋਡੇ ਗਿੱਟੇ ਕੰਮ ਕਰਦੇ ਹੋਣ ਨਾ, ਤੇ ਪ੍ਰਬੰਧਕਾਂ ਨੂੰ ਆਣ ਕੇ ਇਹ ਨਾ ਕਿਹਾ ਕਰੋ ਵੀ ਬਾਬਾ ਜੀ ਮੇਰੇ ਗੋਡੇ ਗਿੱਟੇ ਪੀੜ ਕਰਦੇ, ਮੇਰੇ ਕੋਲ ਬੈਠਾ ਨਹੀਂ ਜਾਂਦਾ, ਕੁਰਸੀ ਦਾ ਪ੍ਰਬੰਧ ਕਰ ਦਿਓ। ਮਾਫੀ ਮੰਗ ਕੇ ਤੁਹਾਡੇ ਕੋਲ ਬੇਨਤੀ ਕਰਦਾ, 17 ਸਾਲਾਂ ਦੀ ਬਜ਼ੁਰਗ ਮਾਤਾ ਗੁਰਦੁਆਰੇ ਆਣ ਕੇ ਕੁਰਸੀ ਲੱਭਣ ਡਈ, ਜਦੋਂ ਪੋਤਰੇ ਦਾ ਵਿਆਹ ਹੁੰਦਾ ਤੇ 12 ਵਜੇ ਤੱਕ ਡੀਜੇ ਤੇ ਲੁੱਡੀਆਂ ਪਾਉਣ ਡਈ ਹੁੰਦੀ 2 ਘੰਟੇ, ਉਦੋਂ ਪਤਾ ਨਹੀਂ ਗੋਡੇ ਕਿਉਂ ਨਹੀਂ ਪੀੜ ਕਰਦੇ। 60 ਸਾਲਾਂ ਦਾ ਬਜ਼ੁਰਗ ਬਾਪੂ ਨੱਚਣ ਡਿਆ ਹੁੰਦਾ, ਜਿਹੜਾ ਗੁਰਦੁਆਰੇ ਆਣ ਕੇ ਕੁਰਸੀਆਂ ਲੱਭਦਾ ਨਾ, ਪ੍ਰਧਾਨ ਨੂੰ ਕਹਿੰਦਾ, ਪ੍ਰਧਾਨ ਜੀ ਕੁਰਸੀਆਂ ਦੋ ਲਵਾ ਦਿਆ ਕਰੋ। ਉਹ ਬਾਪੂ ਵੇਖਿਆ ਕਰੋ ਡੀਜੇ ਤੇ 12 ਵਜੇ ਤੱਕ ਕਿਵੇਂ ਨੱਚਣ ਡਿਆ ਹੁੰਦਾ, ਉਦੋਂ ਪੁੱਛਿਆ ਕਰੋ ਵੀ ਹੁਣ ਨਹੀਂ ਗੋਡੇ ਗਿੱਟੇ ਤੁਹਾਡੇ ਪੀੜ ਕਰਦੇ। ਇਸ ਕਰਕੇ ਮੈਂ ਬੇਨਤੀ ਕਰਦਾ, ਗੁਰੂ ਦੀ ਹਜ਼ੂਰੀ ਵਿੱਚ ਆਣ ਕੇ ਨਾ VIP culture ਨਾ ਲੱਭਿਆ ਕਰੋ ਵੀ ਸਾਨੂੰ ਕੁਰਸੀ ਚਾਹੀਦੀ ਆ, ਸਾਨੂੰ ਗਦੇਲਾ।